ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਓ
ਤੁਹਾਨੂੰ ਮੈਂ ਕੰਮ ਕਰਨ ਨੂੰ ਕਿਹਾ, ਤੁਹਾਨੂੰ ਮੈਂ ਖੇਡਾਂ ਕਰਨ ਨੂੰ ਨਹੀਂ ਕਿਹਾ ਹੈਗਾ ਕਿ ਤੁਸੀਂ ਖੇਡਾਂ ਕਰਕੇ ਟਾਈਮ ਪਾਸ ਕਰੋ।
ਪਾ ਰਹੀ ਸੀਗੀ ਜੀ।
ਪਾ ਰਹੀ ਸੀ। ਉਹ ਫੋਲਡ ਕਰ ਦੋ ਚਾਦਰਾਂ ਵੀ। ਲਓ ਜੀ, ਦਮਨ ਕਰ ਰਹੀ ਸਫਾਈਆਂ ਤੇ ਫਤਿਹ ਸਾਡਾ ਉੱਠ ਗਿਆ। ਫਤਿਹ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਜੀ।
ਜੂੜਾ ਦੇਖੋ ਕਿੱਧਰ ਜਾ ਰਿਹਾ ਇਹਦਾ। ਫਤਿਹ, ਜੂੜਾ ਕਿੱਧਰ ਜਾ ਰਿਹਾ?
ਕੈਨੇਡਾ।
ਕੈਨੇਡਾ। ਕਹਿੰਦਾ ਕੈਨੇਡਾ ਜਾ ਰਿਹਾ। ਪ੍ਰੈਸ ਪੁੱਤ ਟੇਬਲ ਤੇ ਹੀ ਰੱਖ ਦੋ, ਠੀਕ ਹੈ? ਸਾਰੇ ਕੰਮ ਨਿਬੇੜ ਦੋ। ਟਾਈਮ ਹੈ ਜੀ ਮਾਰਨਿੰਗ ਦਾ, ਤੁਹਾਨੂੰ ਮੈਂ ਟਾਈਮ ਚੈੱਕ ਕਰਵਾ ਦਾਂ। ਲਓ, ਟਾਈਮ ਚੈੱਕ ਕਰੋ।
ਕਿੰਨੇ ਵੱਜ ਗਏ?
ਕਿੰਨੇ ਵੱਜ ਗਏ ਦੇਖੋ।
ਬਾਰਾਂ।
ਇਹ ਟਾਈਮ ਪਿਸ ਗਲਤ ਹੋ ਗਿਆ ਆਪਣਾ। ਫਤਿਹ ਨੂੰ ਹੈ ਬਾਰਾਂ। ਬਾਰਾਂ ਕਿੱਥੇ ਆ? ਸਾਢੇ ਛੇ ਹੋਣ ਵਾਲੇ ਨੇ।
ਸਾਢੇ ਛੇ।
ਹੈਂ?
ਸਾਢੇ ਛੇ।
ਸਾਢੇ ਛੇ। ਉਹ ਸਾਰਾ ਕੰਮ ਨਿਬੇੜ ਦੋ ਫਟਾਫਟ, ਮਸ਼ੀਨ ਲਾਣੀ, ਕੱਪੜੇ ਧੋਣੇ ਨੇ, ਫਿਰ ਆਪਾਂ ਨੇ ਜਾਣਾ ਵੀ ਹੈ, ਠੀਕ ਹੈ? ਸਾਡੇ ਫਤਿਹ ਦੀ ਚਾਹ ਬਣ ਗਈ। ਇਹਨੂੰ ਮੈਂ ਕਿਹਾ ਦੁੱਧ ਪੀਣਾ ਦਮਨ, ਕਹਿੰਦਾ ਕਹਿੰਦਾ ਮੰਮਾ ਨੂੰ ਕਿਹੜਾ ਪਤਾ ਲੱਗਣਾ। ਆਹ ਦੇਖੋ ਫਤਿਹ, ਲਓ ਦੁੱਧ ਲਓ, ਖੜੇ ਹੋ ਜਾਓ, ਖੜੇ ਹੋ ਜਾਓ।
ਆ ਮੰਮੀ ਚਾਹ, ਮੰਮੀ ਚਾਹ।
ਤੁਹਾਡੀ ਮੰਮਾ ਵੀਡੀਓ 'ਚ ਦੇਖ ਰਹੀ ਏ, ਫਿਰ ਕਹੂਗੀ ਕਿ ਹਾਂ ਫਤਿਹ ਦੁੱਧ ਪੀਂਦਾ ਸੀ ਕਿ ਚਾਹ ਪੀਂਦਾ।
ਥੱਲੇ ਰੱਖੋ, ਗਰਮ ਆ।
ਆਹ ਰੱਖਤੀ ਮੈਂ ਬੈੱਡ ਤੇ, ਠੀਕ ਹੈ?
ਐ ਤੁਹਾਡੇ ਘਰ ਦਾ ਸਿਗਰਟ।
ਆਏ ਆਏ, ਠੰਡੀ ਠੰਡੀ ਅੰਦਰ ਕਮਰੇ 'ਚ ਤੇ ਗਰਮ ਗਰਮ ਚਾਹ। ਠੰਡੀ ਹੋਈ ਪਈ ਕਮਰੇ 'ਚ ਏਸੀ ਨਾਲ, ਤੇ ਗਰਮ ਗਰਮ ਚਾਹ ਪੀਓ। ਹੂੰ ਫੋਨ ਛੱਡ ਦੋ, ਫੋਨ ਫੜਾ ਦੋ, ਮੈਨੂੰ ਪਤਾ ਤੁਸੀਂ ਫੜਾਓ ਇੱਧਰ ਫੋਨ।
ਹੂੰ। ਫੜ ਲਓ। ਮੈਂ ਕਦੋਂ ਹੁਣ ਦੇਖਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਹਾਂ। ਟਾਈਮ ਹੈ ਜੀ ਮਾਰਨਿੰਗ ਦਾ ਤੇ ਧੁੱਪ ਪੂਰੀ ਫੁੱਲ ਚੜੀ ਹੈ, ਸਾਢੇ ਨੌ ਦਾ ਟਾਈਮ ਹੋ ਗਿਆ ਤੇ ਆਪਾਂ ਉੱਠ ਗਏ ਸੀ। ਮੈਂ ਉੱਠ ਗਈ ਸਾਢੇ ਕੁ ਪੰਜ ਵਜੇ, ਉੱਠ ਕੇ ਚਾਹ ਚੂਹ ਬਣਾ ਲਈ ਸੀ ਤੇ ਬੈਕ ਮੇਰੀ ਦਾ ਉਹੀ ਹਾਲ ਆ, ਬੁਰਾ ਹਾਲ ਆ, ਪੁੱਛੋ ਨਾ। ਕੱਲ੍ਹ ਵੀ ਮੈਂ ਉਹ ਕਰਵਾ ਰਹੀ ਸੀ ਕਿ ਜਿਹੜੀ ਫਿਜ਼ੀਓਥੈਰੇਪੀ ਹੁੰਦੀ ਉਹ ਕਰਵਾਈ, ਅੱਜ ਫੇਰ ਜਾਣਾ। ਬਸ ਮੈਂ ਕੰਮ ਨਿਬੇੜ ਕੇ ਚੱਲੀ ਹਾਂ ਤੇ ਇਹ ਤੋਂ ਬਾਅਦ ਪਿੰਡ ਭਰਤ ਪਾਉਣ ਵਾਲੇ ਆਏ ਨੇ, ਫਿਰ ਉੱਥੇ ਵੀ ਜਾਣਾ, ਦੇਖਦੇ ਹਾਂ। ਬਾਕੀ ਸੋਚ ਰਹੇ ਹਾਂ ਕਿ ਥੋੜ੍ਹਾ ਚਿਰ ਕੰਮ ਬੰਦ ਕਰਾ ਦਈਏ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਬਾਕੀ ਜਿਵੇਂ ਵੀ ਹੋਇਆ ਤੁਹਾਨੂੰ ਦੱਸੀ ਜਾਵਾਂਗੇ ਵੀਡੀਓ ਦੇ ਵਿੱਚ, ਕਿਉਂਕਿ ਗਰਮੀ ਕਰਕੇ ਨਾ ਕੁਛ ਵੀ ਨਹੀਂ ਜੀਅ ਕਰਦਾ। ਇੱਕ ਮੈਂ ਬਿਮਾਰ ਹੋ ਗਈ ਹਾਂ ਤੇ ਸਾਰਾ ਕੰਮ ਐਂ ਹੋਇਆ ਪਿਆ ਉਥਲ ਪੁਥਲ, ਮੇਰੇ ਕੋਲ ਕੁਛ ਵੀ ਨਹੀਂ ਹੁੰਦਾ। ਮੈਨੂੰ ਬਸ ਐਂ ਹੁੰਦਾ ਕਿ ਬੈਕ ਪੇਨ ਕਰਕੇ ਮੇਰੇ ਕੋਲ ਸਿਰਫ ਤੁਰਿਆ ਜਾਂਦਾ, ਨਾ ਬੈਠਾ ਜਾਂਦਾ, ਨਾ ਮੁੜਿਆ ਜਾਂਦਾ। ਤੇ ਕਾਫੀ ਕਮੈਂਟ ਸੀ ਸਾਡੇ ਭੈਣ ਭਰਾਵਾਂ ਦੇ, ਕਹਿ ਰਹੇ ਦੀਦੀ ਵੀਡੀਓ ਕਿਉਂ ਨਹੀਂ ਆ ਰਹੀਆਂ, ਵੀਡੀਓ ਕਿਉਂ ਨਹੀਂ ਆ ਰਹੀਆਂ, ਕਿਉਂਕਿ ਬਿਮਾਰ ਹੋਈ ਪਈ ਹਾਂ ਮੈਂ ਤੇ ਬੜਾ ਬੁਰਾ ਹਾਲ ਹੈ ਤੇ ਜੀਅ ਵੀ ਨਹੀਂ ਕਰਦਾ ਵੀਡੀਓ ਬਣਾਉਣ ਨੂੰ। ਤੇ ਅੱਜ ਮੈਂ ਵੀਡੀਓ ਬਣਾ ਰਹੀ ਹਾਂ, ਤੁਹਾਨੂੰ ਪਤਾ ਮੈਂ ਸੰਗਰੂਰ ਆਈ ਹੋਈ ਹਾਂ ਕਾਫੀ ਦਿਨਾਂ ਤੋਂ, ਤੇ ਚਲੋ ਮੈਂ ਵਲੌਗ ਸ਼ੂਟ ਕਰਦੀ ਹਾਂ ਕਿਉਂਕਿ ਸਾਡੇ ਭੈਣ ਭਰਾ ਵਿਚਾਰੇ ਬਹੁਤ ਵੇਟ ਕਰ ਰਹੇ ਨੇ ਕਿ ਦੀਦੀ ਵੀਡੀਓ ਕਿਉਂ ਨਹੀਂ ਆਉਂਦੀਆਂ ਪਈਆਂ। ਬਸ ਆਹ ਕੰਮ ਕਰਕੇ ਫਿਰ ਸ਼ਾਇਦ ਅਸੀਂ ਪਿੰਡ ਜਾਣਾ, ਤੁਸੀਂ ਬਣੇ ਰਹੋ ਵਲੌਗ 'ਚ, ਫਿਰ ਆਪਾਂ ਉੱਥੇ ਜਾ ਕੇ ਮਿਲਾਂਗੇ, ਠੀਕ ਹੈ ਜੀ। ਹਾਂ ਫਤਿਹ, ਚਾਹ ਪੀ ਲਓ,
ਠੰਡੀ ਗਰਮ ਹੈ।
ਹੋ ਜਾਣੀ, ਬਾਟੀ 'ਚ ਪਾਈਏ, ਠੰਡੀ ਹੋ ਜਾਣੀ।
ਦਮਨ, ਸਾਰੀਆਂ ਸਫਾਈਆਂ ਕਰ ਦਿਓ, ਠੀਕ ਹੈ? ਆਹ ਕੋਰੀਅਰ ਕਰਵਾਉਣੇ ਨੇ ਕੱਪੜੇ, ਇਹ ਨਾਲ ਪਾ ਲਿਓ, ਠੀਕ ਹੈ? ਗੱਡੀ 'ਚ ਵੀ ਪਏ, ਉਹ ਵੀ ਕੋਰੀਅਰ ਕਰਵਾਉਣੇ ਨੇ। ਤੇ ਸਾਡੀਆਂ ਭੈਣਾਂ ਦਾ ਕੰਮ ਵੀ ਅਜੇ ਪਿਆ। ਤੇ ਮੈਂ ਕੁਝ ਦੱਸਦਾ ਆਪਣੀਆਂ ਬਾਹਰ ਵਾਲੀਆਂ ਭੈਣਾਂ, ਜਿਹੜੇ ਡੀ ਐਚ ਐਲ ਦਾ ਨੇ ਸਰਵਿਸ, ਉਹ ਬੰਦ ਹੋਈ ਪਈ ਹੈ। ਦੇਖੋ ਹੁਣ ਕਦੋਂ ਤੱਕ ਚਾਲੂ ਹੋਏਗੀ। ਜਦੋਂ ਚਾਲੂ ਹੋਏਗੀ ਫਿਰ ਤੁਹਾਡੇ ਕੋਰੀਅਰ ਹੋਣਗੇ ਜਿਹੜੇ ਬਾਹਰ ਵਾਲੇ ਨੇ। ਤੇ ਕਿੰਨੇ ਦਿਨ ਲੱਗਦੇ ਨੇ ਤੁਹਾਨੂੰ ਦੱਸ ਦਾਂਗੇ, ਠੀਕ ਹੈ? ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਲਿਓ, ਫਿਰ ਆਪਾਂ ਤੁਹਾਨੂੰ ਦੱਸ ਦਾਂਗੇ। ਚਲੋ ਮੈਂ ਵੀ ਘੁੱਟ ਚਾਹ ਪੀ ਲਾਂ, ਫਿਰ ਮਿਲਦੇ ਹਾਂ ਆਪਾਂ। ਬਸ ਬਹੁਤ ਆ ਚਾਹ, ਆਪਾਂ ਥੋੜ੍ਹੀ ਜਿਹੀ ਪੀਣੀ ਹੈ, ਇੱਕ ਵਾਰ ਮੈਂ ਪੀ ਲਈ ਹੈ।
ਪਾਤਾ ਉਹਨੇ ਗਰੁੱਪ 'ਚ।
ਹਾਂਜੀ,
ਪਾਤਾ ਉਹਨਾਂ ਨੇ ਗਰੁੱਪ 'ਚ ਵੀ today Avtar is on leave.
ਕੀ ਪਤਾ। ਲਓ ਜੀ, ਅਵਤਾਰ ਨੂੰ ਅੱਜ ਆਫਿਸ ਚੋਂ ਛੁੱਟੀ ਮਿਲ ਗਈ। ਅਵਤਾਰ ਖੁਸ਼ ਵਿਚਾਰੇ, ਕਿਉਂਕਿ ਇਹਨਾਂ ਨੂੰ ਤੁਹਾਨੂੰ ਪਤਾ ਹੀ ਕਿ ਇਹਨਾਂ ਨੂੰ ਛੁੱਟੀ ਬੜੀ ਮੁਸ਼ਕਲ ਮਿਲਦੀ, ਬੜੀ ਮੁਸ਼ਕਲ। ਇਹ ਕਹਿੰਦੇ ਸੀ ਅੱਜ ਮੈਂ ਛੁੱਟੀ ਲੈਣੀ ਹੈ, ਕਿਉਂਕਿ ਪਿੰਡ ਭਰਤ ਵਾਲੇ ਲੱਗੇ ਹੋਏ ਨੇ। ਕਹਿੰਦੇ ਮੈਂ ਕੋਲ ਖੜ ਕੇ ਕੰਮ ਕਰਾਵਾਂਗਾ। ਮੈਂ ਕਿਹਾ ਭਰਤ ਪਵਾ ਕੇ ਬੰਦ ਕਰਾ ਦਿਓ ਕੰਮ ਬਸ, ਭਰਤ ਪਵਾ ਕੇ ਬੰਦ ਕਰਾ ਦਿਓ ਕੰਮ।
ਹਾਂ, ਬੰਦ ਜਿਹਨੇ ਕਰਾਉਣੀ ਆਪ ਹੀ ਕਰਾ ਦੂ।
ਉਹ ਤਾਂ ਚਲੋ ਕੋਈ ਨਾ, ਦੇਖਾਂਗੇ ਨਾ। ਵੈਸੇ ਸਲਾਹ ਚੇਂਜ ਹੋ ਰਹੀ ਹੈ ਕਿ ਬੰਦ ਹੀ ਕਰਾ ਦਈਏ। ਬਾਕੀ ਬੰਦ ਤਾਂ ਹੋ ਹੀ ਜਾਣਾ ਥੋੜੇ ਦਿਨਾਂ ਤੱਕ, ਐਂ ਲੱਗਣ ਡਿਆ ਹਨਾ, ਜਿੰਨੀ ਗਰਮੀ ਪੈ ਰਹੀ ਹੈ ਕਿ ਨਹੀਂ।
ਹਾਂ
ਚਲੋ ਚਾਹ ਪੀ ਲਓ, ਫਿਰ ਚੱਲੀਏ, ਮੈਂ ਡਾਕਟਰ ਕੋਲ ਵੀ ਜਾਣਾ।
ਹਾਂ ਹਾਂ, ਬਸ ਚੱਲਦੇ ਹਾਂ।
ਹੈਂ, ਮੈਂ ਪੀ ਲਾਂ ਤੇ ਤੁਸੀਂ।
ਤੁਸੀਂ ਵੀ ਉਹਨਾਂ ਨਹਾ ਧੋ ਕੇ ਤਿਆਰ ਰਹੋ, ਇਹ ਨਾ ਹੋਵੇ ਕਿ
ਹਾਂ, ਹਾਏ,
ਦੇਖੋ ਪਾਪਾ, ਨਹਾ ਲਈ ਮੈਂ ਸਵੇਰ, ਲੱਗ ਨਹੀਂ ਰਿਹਾ ਤੁਹਾਨੂੰ?
ਹੂੰ
ਕਿਹੜੇ ਨਹਾਏ ਦਮਨ ਤੁਸੀਂ? ਹੈਂ, ਹਾਂ, ਟੱਚ ਕਰਕੇ ਦੇਖੋ ਪਸੀਨਾ।
ਆ ਦੇਖੋ, ਟੱਚ ਕਰਕੇ ਦੇਖੋ।
ਦਮਨ ਨੂੰ ਨਾ ਉਹ ਫੇਸ ਤੇ ਆਈਸ ਲਗਾ ਲਈ ਹੈ ਤੇ ਕਹਿੰਦੀ ਮੈਂ ਨਹਾ ਵੀ ਲਈ ਆ। ਗਲਤ ਬਾਤ ਹੈ ਜੀ।
ਪਤਾ
ਨਹੀਂ,
ਸਾਈਡ ਤੇ ਪਾ ਦੋ।
ਸਵੇਰੇ ਸਵੇਰੇ ਇੰਨੀ ਗਰਮੀ ਹੋਈ ਪਈ ਹੈ ਨਾ, ਜੀ ਨਹੀਂ ਕਰਦਾ ਕੋਈ ਕੰਮ ਕਰ। ਉਹ ਬੂਹਾ ਖੁੱਲਾ ਪਿਆ, ਕੂਲਿੰਗ ਸਾਰੀ ਬਾਹਰ ਜਾ ਰਹੀ। ਕੀ ਤੁਸੀਂ ਏਸੀ ਲਾਇਆ? ਆਹ ਦੇ ਲਓ ਬਸ, ਇਹ ਨਾ ਡੋਗੀ ਦੇਖਦੇ, ਕਹਿੰਦਾ ਆਹ ਡੋਗੀ ਲਿਆਉਣਾ, ਉਹ ਡੋਗੀ ਲਿਆਉਣਾ।
ਡੋਗੀ ਦੀਆਂ ਹੀ ਉਹ ਰੀਲਾਂ ਆਈ ਜਾਂਦੀਆਂ ਨੇ।
ਬੜੇ ਕਮੈਂਟ ਆ ਰਹੇ ਨੇ, ਬੜੇ WhatsApp ਤੇ ਮੈਸੇਜ ਆ ਰਹੇ ਨੇ, ਦੀਦੀ ਵਲੌਗ ਕਿਉਂ ਨਹੀਂ ਆ ਰਿਹਾ, ਦੀਦੀ ਵਲੌਗ ਕਿਉਂ ਨਹੀਂ ਆ ਰਿਹਾ। ਹੁਣ ਸਾਨੂੰ ਵੀ ਐ ਹੋਇਆ ਪਿਆ ਕਿ ਇੱਕ ਤਾਂ ਗਰਮੀ ਕਰਕੇ ਹਨਾ, ਤੇ ਇੱਕ ਦਿਲ ਨਹੀਂ ਕਰਦਾ ਪਿਆ ਵਲੌਗ ਬਣਾਉਣ ਨੂੰ, ਕਿਉਂਕਿ ਟਾਈਮ ਹੀ ਨਹੀਂ ਲੱਗਦਾ। ਸਾਰਾ ਦਿਨ ਬਿਮਾਰ ਹੋਣ ਕਰਕੇ ਵਲੌਗ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ ਤੇ ਨਾ ਜੀ ਕਰਦਾ। ਤੇ ਬਾਕੀ ਉਹ ਬੈਕ ਪੇਨ ਨੇ ਤੇ ਮੱਤ ਮਾਰ ਲਈ ਮੇਰੀ, ਸੱਚ ਪੁੱਛੋ।
ਇਹ ਬੈਕ ਪੇਨ ਹੋ ਰੱਖੀ ਹੈ।
ਮੇਰੇ ਪਿੱਛੇ ਸਾਰੇ ਪੱਟੀਆਂ ਲਾਈਆਂ ਹੋਈਆਂ ਨੇ ਉਹਨਾਂ ਨੇ, ਉਹ ਫਿਜ਼ੀਓਥੈਰੇਪੀ ਜੀ ਕਰਦੇ ਨੇ। ਤੇ ਕੱਲ੍ਹ ਤਾਂ ਮੈਨੂੰ ਸਾਰਾ ਦਿਨ ਆਰਾਮ ਰਿਹਾ ਥੋੜ੍ਹਾ ਚਿਰ, ਮਤਲਬ ਸੈਵਨਟੀ ਪਰਸੈਂਟ ਆਰਾਮ ਰਿਹਾ, ਦਰਦ ਘੱਟ ਰਿਹਾ। ਪਰ ਸਵੇਰ ਦਾ ਫੇਰ ਬਹੁਤ ਜ਼ਿਆਦਾ ਦਰਦ ਹੋ ਰਿਹਾ, ਲੱਤਾਂ ਦੇ ਵਿੱਚ ਵੀ, ਸਾਰੇ ਪੈਰਾਂ 'ਚ ਦਰਦ ਹੋ ਰਿਹਾ, ਬੈਕ 'ਚ। ਨਾ ਤਾਂ ਮੁੜਿਆ ਜਾਂਦਾ, ਨਾ ਸਿੱਧੀ ਹੋਇਆ ਜਾਂਦਾ। ਤੇ ਇਹਦਾ ਇਲਾਜ ਕੋਈ ਨਹੀਂ ਹੈਗਾ ਐਕਸਰਸਾਈਜ਼। ਐਕਸਰਸਾਈਜ਼ ਕਰਨ ਦਾ ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੈਗਾ। ਤੇ ਬਾਕੀ ਦੇਖੋ ਜਦੋਂ ਫ੍ਰੀ ਹੋਵਾਂਗੇ ਕਿਤੇ ਕਰਾਂਗੇ, ਪਰ ਇਸ ਟਾਈਮ ਬਹੁਤ ਕੰਮ ਖਰਾਬ ਹੈ ਮੇਰਾ।
ਸਮਝ ਨਹੀਂ ਲੱਗਣ ਦੀ ਕਿ ਹੋ ਕੀ ਰਿਹਾ। ਐਂ ਲੱਗ ਰਿਹਾ ਜਿਵੇਂ ਨਜ਼ਰ ਲੱਗ ਗਈ। ਵੈਸੇ ਤਾਂ ਆਪਾਂ ਇਹ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦੇ, ਪਰ ਕਾਫੀ ਭੈਣ ਭਰਾ ਸਾਡੇ ਕਹਿੰਦੇ ਨੇ ਕਿ ਨਹੀਂ, ਤੁਹਾਨੂੰ ਨਜ਼ਰ ਲੱਗ ਗਈ, ਤੁਹਾਨੂੰ ਨਜ਼ਰ ਲੱਗ ਗਈ, ਕਿਉਂਕਿ ਕੁਛ ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਕੋਈ ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਸਾਡੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਤਾ।
ਕੁੱਤੇ ਹੀ ਕੋਈ
ਹੁਣ ਪੈਰ 'ਚ ਕੀ ਪਾਇਆ?
ਬੇਟਾ, ਕੁੱਤੇ ਦੇਖੋਗੇ ਤਾਂ ਕੁੱਤੇ ਹੀ ਆਣਗੇ।
ਉਹ ਬਨਾਨਾ ਗੱਡੀ 'ਚ ਨਹੀਂ ਹੈ।
ਗੱਡੀ 'ਚ ਬਣਾਉਣ,
ਮੈਨੂੰ ਪਤਾ ਕੱਲ ਕੱਢੀ ਸੀ ਪੁੱਛ ਇਹਨਾਂ ਨੂੰ।
ਗੱਡੀ 'ਚ ਲਿਆਂਦੇ ਹਨ ਕੱਪੜੇ ਕੱਢ ਕੇ? ਨਹੀਂ ਲਿਆਂਦੇ। ਤੁਸੀਂ ਐਂ ਹੀ ਪਾ ਲਓ, ਘਰੇ ਜਾਣਾ, ਕੋਈ ਨਾ ਉੱਥੇ ਪਾ ਲਿਓ ਜਾ ਕੇ। ਪਹਿਲਾਂ ਆਪਾਂ ਡਾਕਟਰ ਦੇ ਜਾਈਏ, ਟਾਈਮ ਵੀ ਖਰਾਬ ਹੋ ਗਿਆ। ਟਾਈਮ ਪੀਸ ਉਹਦੇ 'ਚ ਪਾ ਦਿਓ, ਸੈੱਲ ਪਾ ਦਿਓ।
ਕੱਲ ਦਸ ਵਜੇ ਉਹ ਜਾਏ ਉਹਨੇ ਉਹਨੇ ਜੋ ਆਪਣੀ ਉਹ ਵੀ ਕਰਨਗੇ ਜਿਹੜੀ ਉਹ ਕਰਦੇ ਹੁੰਦੇ ਨੇ ਸਾਰਾ ਕੰਮ, ਪ੍ਰੋਸੀਜਰ ਜਿਹੜਾ ਹੁੰਦਾ।
ਮੈਂ ਨਹਾ ਲਾਂ ਫਿਰ, ਨਹਾਤਾ ਨਹੀਂ ਨਾ, ਪਰ ਉਹ ਪੱਟੀਆਂ ਕਹਿੰਦੇ ਹਨ ਨਹੀਂ ਨਹਾਇਆ ਨਹੀਂ ਜਾਣਾ, ਲਾਹਣੀਆਂ ਨੇ।
ਹਾਂ ਹਾਂ, ਚੱਲ ਬਿਨਾਂ ਤੇ ਜਾ ਇੱਕ ਵਾਰ, ਅੱਜ ਦਾ ਦਿਨ ਨਾ ਹੀ ਨਾ ਹੋ ਫਿਰ ਹੋਰ ਕੀ ਹੈ। ਏਸੀ ਥੱਲੇ ਬੈਠੇ ਰਹੋ ਵੀ ਪਸੀਨਾ ਨਾ ਆਵੇ।
ਆਹ
ਇਹ ਚੂਹੇ।
ਬਸ ਆਹੀ ਕੰਮ ਆ ਫਤਿਹ।
ਕਿੰਨੇ ਛੋਟੇ ਨੇ।
ਤੁਸੀਂ ਤਿਆਰ ਹੋ ਗਏ? ਮੈਂ ਤਾਂ ਹਜੇ ਹੋਣਾ ਏ।
ਤੇ ਹੋ ਜੋ ਤਿਆਰ।
ਜਿਹੜੇ ਮਰੀਜ਼ ਨੇ ਜਾਣਾ, ਉਹ ਮਰੀਜ਼ ਵਿਚਾਰਾ ਹਜੇ ਕਹਿ ਰਿਹਾ ਕਿ ਛੱਡ ਛੱਡ ਛੱਡ, ਤੇ ਜਿਹਨੇ ਲੈ ਕੇ ਜਾਣਾ ਉਹ ਤਿਆਰ ਨੇ।
ਸਾਡਾ ਮਰੀਜ਼ ਜਿਹੜਾ ਨਾ ਉਹ ਬਹੁਤ ਜ਼ਿਆਦਾ ਕੁਛ ਨਾ ਕੁਛ ਪੰਗਿਆਂ 'ਚ ਰਹਿੰਦਾ ਹੀ ਰਹਿੰਦਾ ਆ ਉਹ, ਕਦੀ ਸਰਵਾਈਕਲ, ਕਦੀ ਬੈਕ ਪੇਨ।
ਬਹੁਤ ਸੀਰੀਅਸ ਹੋ ਗਿਆ। ਪਤਾ ਤੁਹਾਡੇ ਮੂੰਹ ਤੇ ਲੋ ਬੜੀ ਪੈ ਰਹੀ।
ਜਿਹੜੀ ਜਿਹੜੀ ਬੈਕ ਪੇਨ ਹੈ ਉਹ ਤਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਦੁਖੀ ਕਰਦੀ ਆ ਉਹ।
ਬਸ ਠੀਕ ਹੈ ਹੁਣ, ਹੁਣ ਠੀਕ ਹੈ।
ਤੇ ਜਿਹੜੇ ਸਾਰੇ ਕਹਿ ਰਹੇ ਨੇ ਕਿ ਵਲੌਗ ਸਾਡੇ ਨਹੀਂ ਆ ਰਹੇ, ਉਹਦਾ ਕਾਰਨ ਵੀ ਇਹੀ ਹੈ ਜੀ, ਜਦੋਂ ਘਰ ਦੇ ਵਿੱਚ ਕੋਈ ਮੈਂਬਰ ਜਿਹੜਾ ਢਿੱਲਾ ਹੋਵੇ ਜਾਂ ਉਹ ਨਹੀਂ ਸਹੀ ਹੋਵੇ ਤਾਂ ਜੀਅ ਨਹੀਂ ਕਰਦਾ ਵਲੋਗਿੰਗ ਕਰਨ ਨੂੰ ਜਾਂ ਕਿਵੇਂ ਵੀ ਹੈਗਾ।
ਪੁੱਛੋ ਨਾ, ਮੇਰਾ ਦੋ ਦਿਨਾਂ 'ਚ। ਨਾਲੇ ਜਿਹੜਾ ਮੇਨ ਬੰਦਾ ਹੋਇਆ, ਜਿਹੜਾ ਵਲੋਗਿੰਗ ਕਰਦਾ ਹੋਇਆ,
ਜਿਹੜਾ ਮੇਨ ਸਾਡਾ ਜੋ ਓਨਰ ਹੈ ਚੈਨਲ ਦਾ, ਉਹੀ ਬਿਮਾਰ ਹੋਵੇ ਤਾਂ ਬਿਲਕੁਲ ਹੀ ਨਹੀਂ ਜੀਅ ਕਰਦਾ।
ਹੁਣ ਅਵਤਾਰ।
ਤੇ ਤੁਹਾਨੂੰ ਪਤਾ ਹੀ ਹੈ ਘਰ ਦਾ ਵੀ ਕੰਮ ਹੈ, ਦਫ਼ਤਰ ਦਾ ਵੀ ਕੰਮ ਹੈ, ਮੇਰੇ ਕੋਲ ਤਾਂ ਟਾਈਮ ਦੀ ਬਹੁਤ ਜ਼ਿਆਦਾ ਕੰਜਸਟਡ ਹੈ।
ਹੂੰ ਤਾਂ ਹੀ ਮੈਂ ਕਹਿ ਰਹੀ ਹਾਂ,
ਕਈ ਘਰ ਕਈ ਵਾਰ ਨਾ ਜੀਅ ਕਰਦਾ ਕਿ ਨੌਕਰੀ ਨਾ ਮੈਂ ਨਹੀਂ ਕੰਮ ਕਰਦਾ, ਪਰ ਫਿਰ ਆਪਣੇ ਬੱਚੇ ਦੇਖਦਾ, ਫਿਰ ਆਪਣਾ ਕਬੀਲਦਾਰੀ ਦੇਖਦਾ।
ਕਿਉਂਕਿ ਐ ਹੁਣ ਜਿੰਨੇ ਤੁਹਾਨੂੰ ਪਤਾ ਹੀ ਹੈ ਕਿ ਲੋਡ ਹੈ ਇਹਨਾਂ ਦਾ ਆਫਿਸ ਦਾ। ਤੁਸੀਂ ਦੇਖਿਆ ਦਿਨ ਰਾਤ ਇਹਨਾਂ ਦੇ ਆਫਿਸ ਦਾ ਕੋਈ ਟਾਈਮ ਨਹੀਂ ਹੈਗਾ, ਕੋਈ ਵੀ ਟਾਈਮਿੰਗ ਨਹੀਂ ਹੈਗੀ।
ਤੁਸੀਂ ਇਹ ਦੇਖੋ, ਮੰਨ ਕੇ ਚੱਲੋ ਜੀ, ਇਹ ਕਹਾਣੀਆਂ ਹੁੰਦੀਆਂ ਨੇ, ਇਹਦੇ ਕਰਕੇ ਨਾ ਜੀਅ ਨਹੀਂ ਕਰਦਾ ਵੀ ਵੀ ਇੱਥੇ ਕੰਮ ਕਰੀਏ, ਪਰ ਮਜਬੂਰੀਆਂ ਬੰਦੇ ਨੂੰ ਕੰਮ ਕਰਾਉਂਦੀਆਂ ਨੇ, ਉਹ ਬੰਦਾ ਕੰਮ ਕਰੀ ਜਾਂਦਾ।
ਜੇ ਕਿਤੇ ਤੁਹਾਡੇ ਆਫਿਸ ਵਾਲਿਆਂ, ਕੰਪਨੀ ਵਾਲਿਆਂ ਨੇ ਵੀਡੀਓ ਦੇ ਲਈ ਨਾ ਰੋਕ ਦਿੱਤੀ ਤੇ ਵੇਖਿਓ ਫਿਰ ਤੁਹਾਡਾ ਕੀ ਬਣਦਾ।
ਉਹ ਉਹਨਾਂ ਨੇ ਕਿਹੜਾ ਆਪਾਂ ਕਿਸੇ ਦਾ ਨਾਂ ਲਿੱਤਾ ਕਿਸੇ ਦਾ ਹੈਂ।
ਉਹਨਾਂ ਨੂੰ ਪਤਾ ਕਿ ਇਹ ਬੰਦਾ ਸਾਡੀ ਕੰਪਨੀ 'ਚ ਕੰਮ ਕਰਦਾ, ਉਹਨਾਂ ਫੜ ਲੈਣਾ ਹੈ।
ਉਹੀ ਤਾਂ ਗੱਲ ਆ। ਉਹ ਦੱਸਾਂ ਉਹਨਾਂ ਦਾ ਮਾਈਂਡ ਸੈਟਅਪ ਕੀ ਹੈ? ਉਹ ਉਹ ਕਹਿੰਦੇ ਨੇ ਵੀ ਇਹ ਤੁਸੀਂ ਨਾ ਇਹ ਕੰਪਨੀ ਸਾਡੀ ਨਹੀਂ ਹੈਗੀ, ਇਹ ਹਰ ਕੋਈ ਬੰਦਾ ਇਹ ਸੋਚੇ ਕਿ ਕੰਪਨੀ ਉਹਦੀ ਹੈ।
ਹੂੰ ਇਹ ਵੀ ਗੱਲ ਸਹੀ। ਅੱਛਾ, ਕੋਈ ਵੀ ਅਵਤਾਰ ਕਿਤੇ ਵੀ, ਜਿਵੇਂ ਆਪਾਂ ਹੁਣ ਰੈਂਟ ਤੇ ਰਹਿੰਦੇ ਹਾਂ, ਅਸੀਂ ਆਪਣਾ ਸਮਝ ਕੇ ਰਹਿੰਦੇ ਹਾਂ ਤਾਂ ਰਿਹਾ ਜਾਂਦਾ। ਜੇ ਆਪਾਂ ਕੰਮ ਕਰਦੇ ਹਾਂ, ਆਪਣਾ ਸਮਝ ਕੇ ਕੰਮ ਕਰਦੇ ਹਾਂ ਤਾਂ ਕੰਮ ਹੁੰਦਾ।
ਹੂੰ,
ਜੇ ਆਪਾਂ ਕਹੀਏ ਕਿ ਹਾਂ ਕਿਸੇ ਦਾ, ਹੁਣ ਆਪਣਾ ਬੁਟੀਕ ਦਾ ਹੀ ਕੰਮ ਆ, ਮੇਰਾ ਬੁਟੀਕ ਦੇ ਹੁਣ ਕਿੰਨੇ ਦਿਨ ਹੋ ਗਏ ਕੰਮ ਨਹੀਂ ਹੋ ਰਿਹਾ।
ਸਹੀ ਗੱਲ ਹੈ।
ਮੈਨੂੰ ਐਂ ਲੱਗ ਰਿਹਾ ਕਿ ਪਤਾ ਨਹੀਂ ਕਿੰਨੀ ਕੁ ਦੂਰ ਤੁਰ ਗਿਆ ਮੇਰੇ ਤੋਂ ਕੰਮ।
ਹੂੰ ਹੂੰ
ਉਹ ਮੇਰਾ ਆਪਣਾ ਕੰਮ ਸੀ, ਉਹਨੂੰ ਮੈਂ ਆਪਣਾ ਸਮਝ ਕੇ ਕਰਨਾ ਸੀ। ਆਪਣਾ ਸਮਝ ਕੇ ਕਰੀਏ ਤਾਂ ਟਾਈਮ ਵਧੀਆ ਲੰਘ ਜਾਂਦਾ।
ਹੂੰ ਹੂੰ। ਬਾਕੀ ਜੀ ਐਂ ਆ ਵੀ ਇਸ ਕੰਪਨੀ ਦੇ ਵਿੱਚ ਮੈਨੂੰ ਲਗਭਗ ਲਗਭਗ ਸਾਢੇ ਦਸ ਸਾਲ ਹੋ ਗਏ ਨੇ ਤੇ ਜਿਵੇਂ ਵੀ ਹੈਗਾ ਕਰੀ ਜਾ ਰਿਹਾ ਕੰਮ, ਠੀਕ ਹੈ। ਸੈਲਰੀ ਪੱਖੋਂ ਸਾਰਾ ਕੁਝ ਸਹੀ ਹੈ, ਕੋਈ ਐਸੀ ਗੱਲਬਾਤ ਨਹੀਂ, ਕੋਈ ਡਿਲੇ ਨਹੀਂ, ਕੋਈ ਕੁਛ ਨਹੀਂ। ਬਸ ਆਹੀ ਚੀਜ਼ਾਂ ਨੇ ਜਿਹੜੇ ਬਾਰਾਂ ਘੰਟੇ ਛੁੱਟੀ, ਇਹ ਸਭ ਦਾ ਇਸ਼ੂ ਹੈ।
ਬਟ ਟਾਈਮਿੰਗ ਦੀ ਇਸ਼ੂ ਹੈ।
ਪਰ ਮੈਂ ਧੰਨਵਾਦ ਕਰਦਾ ਆਪਣੀ ਕੰਪਨੀ ਦਾ ਜਿਨ੍ਹਾਂ ਨੇ ਮੈਨੂੰ ਦਸ ਸਾਲ ਰੱਖਿਆ, ਹਾਲੇ ਵੀ ਆਪਾਂ ਕੰਮ ਕਰੀ ਜਾ ਰਹੇ ਹਾਂ। ਅਤੇ ਮੇਰੇ ਬੱਚੇ, ਇੱਕ ਬੇਟੀ ਕੈਨੇਡਾ ਗਈ ਹੈ, ਉਹ ਵੀ ਇਸੇ ਕੰਪਨੀ ਦੇ ਸਿਰ 'ਤੇ ਗਈ ਹੈ ਅਤੇ ਅਗਲੀ ਵੀ ਪੜ੍ਹ ਰਹੀ ਹੈ, ਚਲੋ ਉਹ ਵੀ ਹੋ ਜਾਣਾ ਸੈੱਟ। ਘਰ ਵੀ ਜਿਹੜਾ ਬਣ ਰਿਹਾ ਉਹ ਵੀ ਇਸੇ, ਹਾਂ, ਇਸ ਕੰਪਨੀ ਦੇ ਸਿਰ 'ਤੇ ਹੀ ਜੋ ਕੁਛ ਹੋ ਰਿਹਾ ਨਾ, ਇਸ ਕੰਪਨੀ ਦੇ ਸਿਰ 'ਤੇ ਹੋ ਰਿਹਾ।
ਪਰਮਾਤਮਾ ਨੇ ਹਜੇ ਤੱਕ ਹੱਥ ਪਰਮਾਤਮਾ ਨੇ ਹੱਥ ਫੜ ਕੇ ਰੱਖਿਆ ਹੋਇਆ।
ਅਤੇ ਨੈਚੁਰਲੀ ਗੱਲ ਹੈ, ਜਦੋਂ ਕਿਸੇ ਦਾ ਪੈਕੇਜ ਅੱਛਾ ਹੁੰਦਾ ਜਾਂ ਕੁਛ ਹੁੰਦਾ ਤਾਂ ਉਹ ਚੀਜ਼ ਦੇ ਬੈਨੀਫਿਟ ਤਾਂ ਹੁੰਦੇ ਨੇ। ਥੋੜ੍ਹੇ ਬਹੁਤੇ ਕੰਸਟਰੇਸ਼ਨ ਜਿਹੜੀ ਹੁੰਦੀਆਂ ਨੇ ਆਪਣੀਆਂ, ਥੋੜ੍ਹੀ ਬਹੁਤੀ ਤੰਗੀਆਂ, ਪਰ ਇਹਦੇ ਫਾਇਦੇ ਜ਼ਿਆਦਾ ਨੇ, ਜਿਹੜੀ ਤੰਗੀਆਂ ਘੱਟ ਨੇ, ਉਹ ਚੱਲ ਜਾਂਦਾ ਕੰਮ ਉਹ।
ਜਦੋਂ ਆਪਾਂ ਫਾਇਦੇ ਵੇਖਦੇ ਹਾਂ, ਫਿਰ ਉਹ ਤੰਗੀਆਂ ਛੋਟੀਆਂ ਲੱਗਣ ਲੱਗ ਪੈਂਦੀਆਂ, ਹੋਰ ਕੁਛ ਨਹੀਂ।
ਆਹ ਚੀਜ਼ ਹੈ। ਨਹੀਂ, ਐਸੀ ਗੱਲ ਨਹੀਂ, ਸਪੋਰਟਿਵ ਵੀ ਹੈ। ਕਈ ਵਾਰ ਕੋਈ ਮਜਬੂਰੀ ਬਿਲਕੁਲ ਹੀ ਪੈ ਜਾਏ ਤਾਂ ਇਹ ਨਹੀਂ ਹੈਗਾ ਵੀ ਕਹਾਂ ਹੈ ਕਿਆ ਹੈ, ਇੱਦਾਂ ਕੁਛ ਨਹੀਂ ਹੈਗਾ। ਵਧੀਆ ਜੀ।
ਤੇ ਲਓ ਜੀ, ਅੱਜ ਗੱਲ ਇਹ ਆ ਕਿ ਅੱਜ ਹੈਗੀ ਛੁੱਟੀ ਤੇ ਅੱਜ ਅਵਤਾਰ ਨੇ ਮੇਰਾ ਟਰੀਟਮੈਂਟ ਕਰਾਉਣਾ। ਕੱਲ੍ਹ ਵੀ ਕਰਵਾਇਆ ਸੀ ਤੇ ਅੱਜ ਵੀ ਕਰਵਾਉਣਾ। ਦੋ ਦਿਨ ਦਾ ਡਾਕਟਰ ਨੇ ਟਾਈਮ ਦਿੱਤਾ, ਦੇਖਦੇ ਹਾਂ। ਇਸ ਕੱਲ੍ਹ ਮੈਨੂੰ ਸੈਵਨਟੀ ਪਰਸੈਂਟ ਫਰਕ ਸੀ ਪੇਨ ਦੇ ਵਿੱਚ, ਰਾਤ ਦੀ ਮੈਨੂੰ ਫਿਰ ਬਹੁਤ ਜ਼ਿਆਦਾ ਪੇਨ ਹੋ ਰਹੀ ਹੈ।
ਹੂੰ
ਤੇ ਹੁਣ ਅਸੀਂ ਚੱਲੇ ਹਾਂ ਦੋਨੇ ਜਾਣੇ, ਜਾ ਕੇ ਇਹ ਤੋਂ ਬਾਅਦ ਡਾਕਟਰ ਨੂੰ ਦਿਖਾ ਕੇ ਫਿਰ ਅਸੀਂ ਪਿੰਡ ਜਾਣਾ। ਪਿੰਡ ਮਤਲਬ ਭਰਤ ਪੈਣੀ ਸ਼ੁਰੂ ਹੋ ਗਈ ਹੈ।
ਭਰਤ ਪੈ ਰਹੀ ਹੈ, ਜਿਹੜੀ ਫਾਈਨਲ ਭਰਤ ਆ ਇਸ ਟਾਈਮ ਪੈ ਰਹੀ ਆ ਉਹ। ਇਹ ਤੋਂ ਬਾਅਦ ਮਤਲਬ ਕੰਮ ਇਹ ਮੰਨ ਕੇ ਚਲੋ ਉੱਪਰਲਾ ਹੀ ਸ਼ੁਰੂ ਹੋਣਾ, ਜਿਹੜਾ ਭਰਤ ਵਾਲਾ ਕੰਮ ਆ ਖਤਮ ਹੋ ਜਾਊਗਾ ਇਹ ਤੋਂ ਬਾਅਦ।
ਹਾਂ ਹਾਂ ਹੂੰ ਇਹ ਤੋਂ ਬਾਅਦ ਕਿਉਂਕਿ ਮੈਨੂੰ ਲੱਗਦਾ ਨੌ ਨੌ ਦਸ ਦਸ ਫੁੱਟ ਦੀ ਭਰਤ ਪੈ ਰਹੀ ਹੈ।
ਇਹ ਫਾਈਨਲ ਭਰਤ ਪੈ ਰਹੀ ਹੈ। ਔਰ ਇਹ ਮੰਨ ਕੇ ਚੱਲੋ ਵੀ ਸੱਤਰ ਪਝੱਤਰ ਤੋਂ ਅੱਸੀ ਟਰਾਲੀਆਂ ਦੇ ਵਿੱਚ ਵਿੱਚ ਭਰਤ ਹੁਣ ਤੱਕ ਪਊਗੀ ਉੱਪਰ ਤੱਕ, ਅੱਜ ਪੈ ਜੂਗੀ।
ਅੱਜ ਪੈ ਜੂਗੀ ਸਾਰੀ ਕਿ ਨਹੀਂ? ਚਲੋ ਦੇਖਦੇ ਹਾਂ ਜਾ ਕੇ।
ਮੈਨੂੰ ਲੱਗਦਾ ਨਹੀਂ ਉਹ ਹੁਣ ਇੰਨੀ ਪੈਣੀ, ਪਿਛਲਾ ਤਾਂ ਭਰ ਗਿਆ, ਮੂਰਲੇ ਮੂਰਲੇ ਰਹਿ ਗਏ ਬਸ।
ਚਲੋ ਉਹਨਾਂ ਨੂੰ ਚਾਹ ਪਾਣੀ ਵੀ ਦੇਣਾ, ਰੋਟੀ ਪਾਣੀ ਨਾ ਮੰਗ ਲੈਣਗੇ ਤੇ ਫਿਰ ਔਖਾ ਆ।
ਚਲੋ ਚਲੋ, ਤੇ ਤੁਸੀਂ ਵੀ ਦੇਖੋ ਅੱਜ ਸਾਡੇ ਵਲੌਗ ਦੇ ਵਿੱਚ ਕਿੰਨਾ ਕੰਮ ਕੀ ਕੁਛ ਹੋ ਗਿਆ, ਠੀਕ ਹੈ ਜੀ।
ਹਾਂ, ਇਹ ਉਹੀ ਵਲੌਗ ਜਾ ਕੇ ਕੰਟੀਨਿਊ ਕਰ ਦਾਂਗੇ, ਠੀਕ ਹੈ।
ਹਾਂ, ਤੇ ਪੱਖਾ ਚੱਲ ਨਹੀਂ ਰਿਹਾ, ਮੇਰੇ ਪਸੀਨਾ ਦੇਖੋ ਕਿੰਨਾ ਆ ਗਿਆ।
ਪਹਿਲਾਂ ਉਹਦਾ ਸੈੱਲ ਪਾਓ ਯਾਰ ਮਾੜ।
ਉਹਦਾ ਸੈੱਲ ਜਦੋਂ ਕਹਿੰਦੇ ਟਾਈਮ ਪੀਸ ਖੜੀ ਹੋਵੇ ਨਾ ਤਾਂ ਕਹਿੰਦੇ ਵੀ ਟਾਈਮ ਮਾੜਾ ਚੱਲਦਾ, ਆਪਾਂ ਮਾੜਾ ਹੋਣ ਨਹੀਂ ਦੇਣਾ, ਆਪਾਂ ਸੈੱਲ ਪਾ ਦੇਣਾ।
ਹਾਂ, ਵਾਹਿਗੁਰੂ ਦਾ ਹੱਥ ਹੈ ਸਾਡੇ ਸਿਰ ਤੇ, ਪਰਮਾਤਮਾ ਸਦਾ ਸਾਡੇ ਨਾਲ ਹੈ, ਸਾਨੂੰ ਕਿਸੇ ਦਾ ਡਰ ਨਹੀਂ ਕਿ ਨਹੀਂ।
ਸੈੱਲ ਕਿੱਥੇ ਪਏ ਨੇ ਪੁੱਤ?
ਉਹ 'ਚ ਪਏ ਨੇ ਕਾਊਂਟਰ 'ਚ, ਅਲਮਾਰੀ 'ਚ, ਉਹ ਜਿਹੜੀ ਟੋਕਰੀ ਨਹੀਂ ਪਈ ਉਹਦੇ 'ਚ ਪਏ ਨੇ।
ਲਓ ਜੀ, ਇਹਦਾ ਆਪਾਂ ਸੈੱਲ ਕਰਦੇ ਹਾਂ ਚੇਂਜ ਤੇ ਟਾਈਮ ਆਪਣਾ ਸਹੀ ਕਰ ਦਿੰਦੇ ਹਾਂ ਜਿਹੜਾ ਮਾੜਾ ਚੱਲ ਰਿਹਾ।
ਅੱਜ ਗਰਮੀ ਵੀ ਬੜੀ ਬਾਹਰ। ਨਹੀਂ ਚਲੋ ਕੋਈ ਗੱਲ ਨਹੀਂ।
ਗਰਮੀ ਤਾਂ ਤੁਹਾਨੂੰ ਰਹੂਗੀ ਦੋ ਤਿੰਨ ਮਹੀਨੇ ਨਾ।
ਹੂੰ ਚਲੋ ਜੀ, ਇੱਧਰ ਬੰਦਿਆਂ ਨੂੰ ਉਠਾਈਏ ਜਿਹੜੇ ਬੰਦੇ ਸੁੱਤੇ ਪਏ, ਰੈਸਟ ਫਰਮਾ ਰਹੇ ਨੇ, ਏਸੀ ਦਾ ਨਜ਼ਾਰਾ ਲੈ ਰਹੇ ਨੇ। ਫਤਿਹ, ਖੜੇ ਹੋ ਜਾਓ, ਚੱਲੀਏ।
ਚੱਲਦਾ।
ਚਲੋ ਉੱਠੋ, ਚਲੋ।
ਖੜ ਜਾ।
ਆਪਾਂ ਆ ਗਏ ਹਾਂ ਡਾਕਟਰ ਕੋਲੋਂ, ਡਾਕਟਰ ਨੂੰ ਦਿਖਾਤਾ ਸੀ। ਆਉਂਦੇ ਹੋਏ ਆਪਾਂ ਲੈ ਕੇ ਆਏ ਫਤਿਹ ਲਈ ਚੀਜੀ।
ਕਿੱਥੇ ਆ?
ਇੱਥੇ ਹੀ ਪਿਆ ਸ਼ੈਂਕ ਚ ਦੇਖੋ।
ਅੱਛਾ,
ਪੂਰਾ ਡੱਬਾ ਆਇਆ।
ਫਤਿਹ, ਹੁਣ ਤੂੰ ਸਾਡੇ ਕੋਲ ਰਹੇਗਾ ਨਾ ਪੱਕਾ?
ਹੂੰ ਪੂਰਾ ਦੇਖ ਡੱਬਾ।
ਡੱਬਾ ਆਇਆ ਮੇਰੇ ਕੋਲ।
ਦਮੂ ਸਾਡੀ ਦੋਨਾਂ ਦੀਆਂ ਨੇ।
ਹਾਂ, ਸਾਡੇ ਦੋਨਾਂ ਦੀਆਂ ਬਸ, ਮੈਂ ਤਾਂ ਇੱਕੋ ਹੀ ਲਈ ਹੈ।
ਉਹਨਾਂ ਤੋਂ
ਲਓ ਜੀ, ਆਪਾਂ ਦਿਖਾਏ ਆ ਅੱਜ ਫੇਰ ਆਪਾਂ ਉਹ ਫਿਜ਼ੀਓਥੈਰੇਪੀ ਕਰਵਾਏ ਆ। ਹੁਣ ਡਾਕਟਰ ਨੇ ਕੱਲ ਫੇਰ ਬੁਲਾਇਆ, ਕੱਲ ਨੂੰ ਦੇਖਦੇ ਆ। ਖੁਸ਼। ਤੇ ਮੈਂ ਫਤਿਹ ਨੂੰ ਦੱਸ ਰਹੀ ਸੀ, ਮੈਂ ਕਿਹਾ ਤੂੰ ਨਾ ਅਸਲੀ ਸਾਡਾ ਪੁੱਤ ਸੀ, ਤੈਨੂੰ ਗਗਨ ਨੇ ਗੋਦ ਲੈ ਲਿਆ ਸੀ ਜਦੋਂ ਤੂੰ ਛੋਟਾ ਜਿਹਾ। ਗਗਨ ਆਂਦੀ ਮੈਂ ਕੱਲੀ ਆ, ਤੁਸੀਂ ਮੈਨੂੰ ਦੇ ਦਿਓ ਤੇ ਮੇਰਾ ਕੱਲੀ ਦਾ ਜੀ ਨਹੀਂ ਲੱਗਦਾ। ਤੇ ਫਤਿਹ ਮੰਨਦਾ ਨਹੀਂ ਪਿਆ। ਮੈਂ ਫਤਿਹ ਦੇਖ ਲੈ, ਪਾਪਾ ਤੇਰੇ ਤੂੰ ਦਮੂ ਵਰਗਾ, ਸਿੰਮੂ ਵਰਗਾ। ਇਹ ਕਹਿੰਦਾ ਨਹੀਂ। ਤੇ ਫਿਰ ਰਾਤ ਦਾ ਮੰਨ ਗਿਆ, ਕਹਿੰਦਾ ਹਾਂ ਮੈਂ ਤੁਹਾਡਾ ਹੀ ਪੁੱਤ ਆ, ਗਗਨ ਨੇ ਮੈਨੂੰ ਗੋਦ ਲਿਆ ਸੀ। ਤੇ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਤਾ ਕਿ ਫਤਿਹ ਫਤਿਹ ਦੀ ਅਸਲ ਸੱਚਾਈ ਕੀ ਹੈ। ਫਤਿਹ ਸਾਡਾ ਮੁੰਡਾ ਇਹ।
ਚਲੋ ਇਹਨੂੰ ਯਕੀਨ ਤਾਂ ਹੋ ਗਿਆ ਨਾ,
ਹੂੰ।
ਸਭ ਤੋਂ ਵੱਧ ਯਕੀਨ ਹੋਣ ਦੀ। ਇਹ ਯਕੀਨ ਤਾਂ ਹੀ ਹੁੰਦਾ ਜਦੋਂ ਆਪਾਂ ਕੋਈ ਚੀਜ਼ ਜਿਹਨੂੰ ਖਾਣ ਪੀਣ ਲਈ ਲਾਈਏ, ਨਹੀਂ ਤਾਂ ਇਹਦਾ ਯਕੀਨ ਫੇਰ ਦੁਬਾਰਾ ਉਹ ਹੋ ਜਾਂਦਾ, ਟੁੱਟ ਜਾਂਦਾ ਫਿਰ ਇਹਦਾ।
ਤੇ ਫਤਿਹ ਦਾ ਫੇਵਰੇਟ ਆ ਬਈ ਲੀਚੀ ਜੂਸ।
ਇਹ ਮੇਰੀ
ਹਾਂ, ਇਹ ਤੁਹਾਡੀ ਹੈ, ਠੀਕ ਹੈ, ਇਹ ਤੁਸੀਂ ਵੀ ਦੀਦੀ ਨੇ ਲੈ ਲਈ, ਲੈ ਲਈ। ਤੇ ਚਲੋ ਜੀ, ਆਪਾਂ ਵਲੌਗ ਨਾ ਇੱਥੋਂ ਹੀ ਕੰਟੀਨਿਊ ਕਰ ਦਾਂਗੇ। ਅਸੀਂ ਹੁਣ ਪਿੰਡ ਚੱਲੇ ਆਂ ਬਸ ਰੋਟੀ ਖਾ ਕੇ। ਲੀਚੀ ਦਾ ਟੇਸਟ ਤਾਂ ਆਉਂਦਾ ਟੇਸਟੀ। ਹਾਂ ਮੇਰਾ ਬਹਿ ਜਾਓ, ਹੁਣ ਇਹ ਨਹੀਂ ਪੀਣੀਆਂ ਦੋਨੇ, ਠਹਿਰ ਕੇ ਪੀ ਲਿਓ, ਇੱਕ ਪੀ ਲਓ ਨਾ ਹੁਣ, ਇਹਨੂੰ ਰੱਖ ਦਿਓ ਫਰਿੱਜ 'ਚ, ਠੀਕ ਹੈ, ਤੁਹਾਡੇ ਲਈ ਹੈ।
ਉਹਨੇ ਦਵਾਈ ਵਾਲਾ ਪੈਕ ਜਾਂ ਉਹਦੇ ਵਿੱਚ ਸਾਰਾ ਪਾਣੀ ਭਰ ਕੇ ਨਾ ਬੰਦ ਉੱਤੋਂ ਕਰਕੇ ਫਰਿੱਜ ਦੇ ਅੰਦਰ ਬਰਫ਼ ਭਰ ਜੂ।
ਹਾਂ।